ਹਜ਼ਾਰ ਵਾਲਾ ਪੰਜ ਸੌ, ਬਾਰਾਂ ਸੌ ਵਾਲਾ ਛੇ ਸੌ, ਪੰਦਰਾਂ ਸੌ ਵਾਲਾ ਸਾਢੇ ਸੱਤ ਸੌ, ਸਾਰੇ ਲੇਡੀ ਸੂਟ ਅੱਧੇ ਰੇਟਾਂ ਤੇ।
ਉਹ ਵੀਰੇ ਆ ਬਿਲਕੁਲ ਨਵਾਂ ਕੱਪੜਾ, ਔਰਗੈਂਜਾ ਦੇ ਉੱਪਰ ਸੋਨਾ ਚਾਂਦੀ, ਘੇਰੇ ਉੱਪਰ ਲੈਸ ਲੱਗੀ ਹੋਈ ਆ, ਦੁਪੱਟਾ ਬ੍ਰਸ਼ ਪੇਂਟ ਮਸਲੀਨ ਦਾ ਦੁਪੱਟਾ ਬਾਜ਼ਾਰ ਦੇ ਵਿੱਚ ਵਿਕਦਾ ਜੀ ਇੱਕ ਹਜ਼ਾਰ ਰੁਪਏ ਦਾ, ਤੇ Sukh Di Hatti ਤੇ ਮਿਲਣਾ ਕੱਲੇ ਪੰਜ ਸੌ ਰੁਪਏ ਦਾ ਜੀ। ਆਹ ਚੀਜ਼ ਆਈ ਵੀਰ ਜੀ, ਨਵਾਂ ਸਟੱਫ ਆਇਆ ਖਾਦੀ ਦੇ ਉੱਪਰ ਸੀਕੁਐਂਸ ਵਰਕ ਹੋਇਆ ਹੋਇਆ ਹੈ।
ਅੱਛਾ, ਇਹ ਸਾਰਾ ਭਰਿਆ ਹੋਇਆ ਆ ਗਿਆ ਨਾ ਜੀ।
ਹਾਂਜੀ, ਦੁਪੱਟਾ ਦੇਖੋ, ਔਰਗੈਂਜ਼ਾ ਦਾ ਦੁਪੱਟਾ, ਉਹ ਵੀ ਪੂਰਾ ਹੈਵੀ ਵਰਕ ਵਾਲਾ ਜੀ। ਬਾਜ਼ਾਰ ਦੇ ਵਿੱਚ ਇਹ ਵੀ ਵਿਕਦਾ ਵੀਰੇ ਬਾਰਾਂ ਸੌ ਤੇਰਾਂ ਸੌ ਰੁਪਏ ਦਾ, ਆਪਣਾ ਰੇਟ ਪੰਜ ਸੌ ਰੁਪਏ।
ਹਾਂਜੀ ਹਾਂਜੀ
ਇੱਕ ਆਹ ਨਵਾਂ ਕੱਪੜਾ ਆਇਆ ਵੀਰ ਜੀ, ਡਿਜੀਟਲ ਆਲ ਓਵਰ ਸੂਟ ਹੈ ਜੀ ਸਾਰਾ, ਨਾਲ ਦੁਪੱਟਾ ਹੈ ਜੀ ਮਸਲੀਨ ਦਾ।
ਜੀ ਜੀ ਦੁਪੱਟੇ ਮੈਂ ਹਿਸਾਬ ਲਾ ਸਾਰੇ ਹੈਵੀ ਆਣੇ ਨਾ ਭਾਜੀ।
ਭਾਜੀ ਦੁਪੱਟੇ ਤੁਸੀਂ ਦੇਖੋਗੇ ਸਾਰੇ ਅਲੱਗ-ਅਲੱਗ ਡਿਫਰੈਂਟ ਡਿਜ਼ਾਈਨ ਦੇਖੋ।
ਬਿਲਕੁਲ।
ਰੇਟ ਇਹਦਾ ਵੀ ਬਾਜ਼ਾਰ ਦੇ ਵਿੱਚ ਕੋਈ ਬਾਰਾਂ ਸੌ, ਕੋਈ ਤੇਰਾਂ ਸੌ, ਆਪਣਾ ਇਹ ਵੀ ਪੰਜ ਸੌ ਰੁਪਏ।
ਹਾਂ, ਜਿਹੜਾ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ ਤੇ Sukh Di Hatti ਦੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੇਗਾ, ਉਹਨਾਂ ਚੋਂ ਚਾਰ ਜਣਿਆਂ ਨੂੰ ਆ ਚਾਰ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਇੱਕ ਆਹ ਚੀਜ਼ ਦੇਖੋ ਵੀਰੇ, ਨਵਾਂ ਕੱਪੜਾ ਟਾਈ ਐਂਡ ਡਾਈ ਬਣਿਆ ਹੋਇਆ, ਨਾਲ ਪਲੇਨ ਸਲਵਾਰ, ਦੁਪੱਟਾ ਦੇਖੋ ਨਾਲ ਔਰਗੈਂਜਾ ਦਾ ਟਿਸ਼ੂ ਵਾਲਾ ਦੁਪੱਟਾ।
ਬਿਲਕੁਲ ਜੀ, ਟਿਸ਼ੂ ਦੁਪੱਟਾ ਆ ਗਿਆ ਨਾਲ।
ਜਿਹੜੇ ਆਪਾਂ ਕਹਿੰਦੇ ਨਾ ਵਿਆਹ ਸ਼ਾਦੀਆਂ ਵਾਲੇ ਹੈਵੀ ਸੂਟ ਹੁੰਦੇ ਆ, ਸੇਮ ਉਹੀ ਚੀਜ਼ ਆ।
ਬਿਲਕੁਲ ਬਿਲਕੁਲ ਜੀ। ਹਾਂ ਹਾਂ,
ਰੇਟ ਸੁਣ ਕੇ ਤੁਸੀਂ ਇਹ ਵੀ ਹੈਰਾਨ ਹੋ ਜਾਓਗੇ।
ਇਹ ਕਿਤੇ ਇਹ ਨਾ ਕਹਿ ਦਈਏ ਇਹ ਵੀ ਪੰਜ ਸੌ ਭਾਜੀ।
ਹਾਂਜੀ, ਪੰਜ ਸੌ ਦਾ ਹੀ ਦੇ ਦੇਣਾ, ਤੇਰਾਂ ਸੌ ਵਾਲਾ ਵੀ।
ਭਾਜੀ
ਲੋ ਵੀਰ ਜੀ, ਹੁਣ ਤੁਹਾਨੂੰ ਹੋਰ ਵਧੀਆ ਸੂਟ ਦਿਖਾਉਣ ਲੱਗਾ, ਵਿਆਹ ਸ਼ਾਦੀਆਂ ਵਾਲੇ ਤੋਹਫੇ।
ਬ੍ਰਾਈਡਲ ਆ ਗਏ ਜਿਹੜੇ ਨਾ ਜੀ।
ਹਾਂਜੀ, ਜਿਵੇਂ ਅੱਗੇ ਵਿਆਹ ਸ਼ਾਦੀਆਂ ਆਈ ਜਾਂਦੇ ਆ, ਪਾਰਟੀ ਵੀਅਰ ਸੂਟ।
ਜੀ ਜੀ।
ਆਹ ਦੇਖੋ ਨਾਲ ਦੁਪੱਟੇ, ਚਨੌਨ ਸ਼ਿਫੋਨ ਦੇ ਦੁਪੱਟੇ ਆ ਮਹਾਰਾਜ।
ਅੱਛਾ, ਹੈਵੀ ਵਰਕ ਸੂਟ ਤੇ ਵੀ ਆ ਗਿਆ ਤੇ ਦੁਪੱਟੇ ਤੇ ਵੀ।
ਹਾਂਜੀ, ਨਾਲ ਦੁਪੱਟੇ ਵੀ ਪੂਰੇ ਹੈਵੀ ਆ ਜੀ।
ਜੀ ਜੀ।
ਜਿਹੜਾ ਮਾਰਕੀਟ ਦੇ ਵਿੱਚ ਵਿਕਦਾ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ ਸੂਟ।
ਹਾਂ ਹਾਂ। ਅੱਛਾ, ਇਹ ਸਾਰੇ ਸਾਢੇ ਛੇ ਸੌ ਵਾਲੇ ਹੀ ਹੈ।
ਆਹ ਦੇਖੋ ਭਾਜੀ, ਹੈਂਡ ਵਰਕ ਹੋਇਆ ਹੋਇਆ ਉੱਤੇ, ਪੀਸ ਦੇਖੋ, ਦੁਪੱਟੇ ਦੇਖੋ, ਕੱਟ ਵਰਕ ਦੇ ਨਾਲ ਦੁਪੱਟੇ, ਚਨਾਉਣ ਦੇ ਕੰਮ ਦੀ ਸਫਾਈ ਦੇਖੋ।
ਬਿਲਕੁਲ, ਇਹ ਤਾਂ ਹੀ ਜਗਮਗ ਕਰਦਾ ਪਿਆ ਨਾ ਜੀ। ਜੀ ਜੀ,
ਇੱਕ ਵਾਰੀ ਤੁਸੀਂ ਕਹੋ ਕੈਮਰੇਮੈਨ ਨੂੰ ਨੇੜੇ ਕਰਕੇ ਦਿਖਾਵੇ, ਕੋਈ ਸਿੱਪੀ ਮੋਤੀ ਨਹੀਂ ਵੀ ਜਿਹੜਾ ਲੈ ਜਾਊਗਾ ਜਾਂ ਖਰਾਬ ਹੋ ਜਾਊਗਾ।
ਜ਼ਬਰਦਸਤ। ਜੀ ਜੀ, ਮੈਂ ਉਹੀ ਦੇਖ ਰਿਹਾ, ਸਫਾਈ ਬਹੁਤ ਜ਼ਬਰਦਸਤ ਹੈ। ਹਾਂ ਹਾਂ,
ਐ ਪਿਓਰ ਸੂਟ ਪਾਇਆ, ਜਗਮਗ ਜਗਮਗ ਕਰੂਗਾ ਵੀ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਲੱਗੂਗਾ।
ਇਹ ਦੇਣਾ ਸਾਢੇ ਛੇ ਸੌ 'ਚ ਹੀ ਹੈ ਜੀ।
ਪਤਾ ਸਾਢੇ ਛੇ ਸੌ 'ਚ ਹੀ ਦੇਣਾ ਜੀ ਬਸ, ਜਦੋਂ ਤੁਸੀਂ ਆ ਗਏ ਹੋ ਤੇ ਸਾਢੇ ਛੇ ਸੌ 'ਚ ਹੀ ਦੇਣਾ।
ਕੀ ਬਾਤ ਹੈ।
ਇੱਕ ਆਹ ਚੀਜ਼ ਦੇਖੋ, ਲਵੈਂਡਰ ਕਲਰ ਦਾ ਪੂਰਾ ਫਰੰਟ ਵਰਕ ਜੀ ਸਾਰੇ ਦਾ ਸਾਰਾ।
ਹਾਂ ਹਾਂ, ਇਹ ਜਿਹੜਾ ਜਾਲ ਵਰਕ ਆ ਗਿਆ ਨਾ।
ਹਾਂਜੀ, ਪੂਰਾ ਹੈਵੀ ਬੇਸ ਆ, ਹੈਵੀ ਵਰਕ ਆ ਜੀ।
ਜੀ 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 ਜੀ, ਜ਼ਬਰਦਸਤ।
ਕੰਮ ਦੀ ਸਫਾਈ ਦੇਖੋ, ਸਾਰਾ ਨੀਮ ਜਰੀ ਦਾ ਕੰਮ ਆ।
ਜੀ ਜੀ,
ਦੋ ਹਜ਼ਾਰ ਪੱਚੀ ਸੌ ਤੋਂ ਘੱਟ ਇਹ ਨਹੀਂ ਮਿਲਣਾ ਜੀ। ਇਹ ਵੀ ਸਾਢੇ ਛੇ ਸੌ ਰੁਪਏ ਦਾ।
ਬਿਲਕੁਲ ਜੀ।
ਇੱਕ ਆਹ ਦੇਖੋ ਵੀਰ ਜੀ, ਪੂਰਾ ਫਰੰਟ, ਚਾਹੇ ਸ਼ਰਾਰੇ ਬਣਾਓ ਚਾਹੇ ਗਰਾਰੇ ਬਣਾਓ, ਪਾਰਟੀ ਵੇਅਰ।
ਹਾਂ, ਅੱਛਾ, ਇਹ ਡਰੈਸਸ ਵਾਲਾ ਆ ਗਿਆ ਵੇਸ।
ਹਾਂਜੀ, ਜਿਵੇਂ ਜਾਗੋ ਟਾਈਪ ਕੁੜੀਆਂ ਨੂੰ ਸੂਟ ਚਾਹੀਦੇ ਹੁੰਦੇ, ਪਾਰਟੀ ਵੇਅਰ ਸੂਟ ਆ।
ਬਿਲਕੁਲ। ਹਾਂ ਹਾਂ,
ਕੰਮ ਦੇਖੋ ਕਿੰਨਾ ਵਧੀਆ ਹੋਇਆ, ਵਰਕ ਦੇਖੋ, ਸਫਾਈ ਦੇਖੋ, ਦੁਪੱਟਾ ਦੇਖ ਕੇ ਤੁਸੀਂ ਕਹੋਗੇ ਕਿਆ ਬਾਤ ਹੀ।
ਜੀ ਜੀ।
ਇਹ ਵੀ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਕਿਤੋਂ ਨਹੀਂ ਮਿਲਣਾ, ਸਾਢੇ ਛੇ ਸੌ ਰੁਪਏ ਦੇ ਵਿੱਚ ਦੇਣਾ ਜੀ। ਲਓ ਜੀ, ਮਹਿੰਦੀ ਕਲਰ, ਜਿਵੇਂ ਮਹਿੰਦੀ ਦੇ ਪਾਉਂਦੇ ਨਾ ਆਪਾਂ ਕੁੜੀਆਂ, ਮਹਿੰਦੀ ਦਾ ਫੰਕਸ਼ਨ ਦੇ ਉੱਤੇ ਸੂਟ ਪੈਂਦਾ, ਉਹ ਵਾਲਾ ਸੂਟ ਆ।
ਹਾਂ ਹਾਂ, ਜੀ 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 ਜੀ।
ਦੁਪੱਟਾ ਦੇਖੋ ਨਾਲ ਇਹਦੇ ਜੀ।
ਭਾਜੀ ਮੈਂ ਇੱਕ ਚੀਜ਼ ਦੇਖਣ ਡਿਆ, ਸਾਰਿਆਂ ਦੇ ਜਿਹੜੇ ਬੇਸ ਹੈ ਐਡੇ ਸੋਹਣੇ ਆ ਤੇ ਨਾਲ ਵਰਕ ਹੈਵੀ ਕੀਤੇ ਹੋਏ ਨਾ।
ਭਾਜੀ ਵਰਕ ਵੀ ਹੈਵੀ ਕੀਤੇ, ਦੁਪੱਟੇ ਵੀ ਸੋਹਣੇ ਤਿਆਰ ਕਰਾਏ ਵੇ ਆ, ਬਸ ਰੇਟ ਘਟਾਇਆ ਹੋਇਆ।
ਸਿਰਫ ਰੇਟ ਘੱਟ ਦੇਣਾ ਆਪਾਂ।
ਹਾਂਜੀ, ਇਹ ਨਹੀਂ ਵੀ ਬਾਜ਼ਾਰ 'ਚ ਵੇਚੀ ਜਾਂਦੇ ਲੋਕ ਪੰਦਰਾਂ ਸੌ ਦੋ ਹਜ਼ਾਰ ਦਾ ਵੇਚੀ ਜਾਂਦੇ, ਸਾਢੇ ਛੇ ਸੌ ਦਾ ਸੂਟ ਦੇਣਾ ਬਸ।
ਹਾਂ, ਇਹ ਸਿਰਫ ਸਾਢੇ ਛੇ ਸੌ 'ਚ ਹੀ ਦੇਣਾ।
ਜਿੰਨੇ ਮਰਜ਼ੀ ਲੈ ਜਾਏ, ਇੱਕ ਨਹੀਂ ਇਹਦੇ ਨਾਲ ਦੇ ਸਾਰਿਆਂ ਚਾਰ ਚਾਰ ਰੰਗ ਮਿਲਣਗੇ। ਇੱਕ ਆ ਲਹਿਰੀਆ ਡਿਜ਼ਾਈਨ ਸਾਡਾ ਸਭ ਤੋਂ ਵੱਧ ਵਿਕਦਾ ਭਾਜੀ, ਇਹ ਵੀ ਯਾਨੀ ਮੋਸਟ ਡਿਮਾਂਡਡ ਆ।
ਹਾਂ ਹਾਂ, ਅੱਛਾ, ਇਹ ਲਾਈਨਿੰਗ ਦੇ ਵਿੱਚ ਆ ਗਿਆ ਨਾ ਸਾਰਾ ਜੀ।
ਦੇਖੋ ਕੰਮ ਦੀ ਸਫਾਈ ਦੇਖੋ, ਦੁਪੱਟਾ ਦੇਖੋ ਨਾਲ ਕਿੰਨਾ ਪਿਆਰਾ, ਸਾਰੇ ਦੁਪੱਟਿਆਂ ਤੇ ਵਰਕ ਆ ਭਾਜੀ, ਚਨੌਨ ਦੇ ਦੁਪੱਟੇ ਆ, ਕੋਈ ਇਹ ਨਹੀਂ ਵੀ ਲੈਸ ਲੱਗੀ ਹੋਈ ਆ, ਵਰਕ ਆ ਸਾਰਾ, ਤੇ ਰੇਂਜ ਉਹੀ ਸਾਢੇ ਛੇ ਸੌ।
ਹਾਂ ਜੀ ਜੀ, ਜੀ ਜੀ, ਸਾਰਾ ਵਰਕ ਆਏਗਾ।
ਉਹ ਵੀਰ ਜੀ, ਤੁਹਾਨੂੰ ਇੱਕ ਨਵੀਆਂ ਚੀਜ਼ਾਂ ਹੋਰ ਦਿਖਾਉਣਾ ਜਿਹੜਾ ਮਾਰਕੀਟ 'ਚ ਨਹੀਂ ਮਿਲਦਾ।
ਜੀ ਜੀ। ਇਹ ਭਾਜੀ ਇੱਕ ਮਿੰਟ, ਇਹ ਡਰੈਸ ਆ ਜਾਂ ਸੂਟ ਹੈ? ਮੈਨੂੰ ਤਾਂ ਸਮਝ ਨਹੀਂ ਆ ਰਿਹਾ ਭਾਜੀ।
ਭਾਜੀ ਹੈ ਸੂਟ ਆ, ਪਰ ਡਰੈਸ ਨੂੰ ਵੀ ਫੇਲ ਕਰਦਾ। ਇਹ ਨਵਾਂ ਕੱਪੜਾ ਆਇਆ ਸਨਾਈਪਰ, ਹਜੇ ਬਾਘੇ ਪੁਰਾਣੇ ਮੋਗੇ ਦੇ ਵਿੱਚ ਕੱਪੜਾ ਨਹੀਂ ਆਇਆ ਹੋਣਾ ਇਹ।
ਕੀ ਬਾਤ ਹੈ। ਹਾਂ, ਸਨਾਈਪਰ ਦੇ ਵਿੱਚ। ਜੀ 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 ਜੀ।
ਦੁਪੱਟਾ ਦੇਖੋ ਨਾਲ ਮਹਾਰਾਜ, ਜਿਹੜਾ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ ਨਾ, ਉਹਨੂੰ ਵੀ ਇਹਨੇ ਫੇਲ ਕਰਤਾ।
ਮਤਲਬ ਭਰਵਾਂ ਦੁਪੱਟਾ ਨਾਲ। ਜੀ ਜੀ।
ਜੇ ਸਾਡਾ ਰੇਟ ਸੁਣ ਲਿਆ ਤੁਸੀਂ ਕਹਿਣਾ ਮੈਨੂੰ ਘਰ ਵਾਸਤੇ ਸੂਟ ਦੇ ਦਿਓ।
ਕੀ ਬਾਤ ਹੈ। ਇਹ ਕੀ ਰੇਟ ਦੇਣਾ ਭਾਜੀ?
ਸਿਰਫ ਇੱਕ ਹਜ਼ਾਰ ਰੁਪਏ ਦਾ ਜੀ। ਜਿਹੜੇ ਮਾਰਕੀਟ ਦੇ ਵਿੱਚ ਹਜੇ ਤੱਕ ਕੱਪੜੇ ਨਹੀਂ ਆਏ ਉਹ ਦਿਖਾਉਣ ਲੱਗੇ ਆ।
ਜੀ ਜੀ।
ਨਵਾਂ ਕੱਪੜਾ ਆਇਆ ਭਾਜੀ ਅੰਬਰ, ਕਿਸੇ ਨੂੰ ਪਤਾ ਹੀ ਨਹੀਂ ਹਜੇ ਬਾਘੇ ਪੁਰਾਣੇ ਦੇ ਵਿੱਚ ਵੀ ਆਹ ਕੱਪੜਾ ਵੀ ਆ ਚੁੱਕਾ ਹੈ।
ਹਾਂ ਹਾਂ, ਅੰਬਰ ਕਪੜਾ ਆ ਗਿਆ। ਜੀ ਜੀ।
ਇਹ ਸਿੱਧਾ ਬੰਬੇ ਤੋਂ ਤਿਆਰ ਕਰਵਾਏ ਵੇ ਆਪਣੇ ਆਪ ਦੇ ਫੈਬਰਿਕ ਲੈ ਕੇ।
ਕੀ ਬਾਤ ਹੈ ਜੀ। ਜੀ ਜੀ।
ਦੁਪੱਟਾ ਦੇਖੋ ਨਾਲ ਦੇਖੋ, ਜਦੋਂ ਰੇਟ ਸੁਣੋਗੇ ਤਾਂ ਹੈਰਾਨ ਹੋਰ ਹੋ ਜਾਓਗੇ।
ਓਏ ਹੋਏ ਹੋਏ, ਜ਼ਬਰਦਸਤ ਭਾਜੀ। ਇਹ ਇਹ ਨਾ ਕਹਿ ਦਿਓ ਵੀ ਹਜ਼ਾਰ ਬਾਰਾਂ ਸੌ ਚ ਹੀ ਆਣਾ ਜੀ ਕਿਤੇ।
ਉਹ ਭਾਜੀ ਤਿੰਨ ਤਿੰਨ ਹਜ਼ਾਰ ਵਾਲਾ ਸੂਟ ਇਹ ਵੀ ਹਜ਼ਾਰ ਚ ਹੀ ਦੇ ਦੇਣਾ ਹੈ।
ਭਾਜੀ, ਇਸ ਹਿਸਾਬ ਨਾਲ ਤੁਹਾਡੇ ਕੋਲ ਦੁਕਾਨਦਾਰਾਂ ਨੇ ਲਿਜਾ ਕੇ ਤਿੰਨ ਤਿੰਨ ਹਜ਼ਾਰ ਦਾ ਵੇਚ ਲੈਣਾ।
ਭਾਜੀ ਲਈ ਜਾਂਦੇ ਆ, ਲੈ ਕੇ ਜਾਂਦੇ ਦੁਕਾਨਦਾਰ, ਅਸੀਂ ਹਜ਼ਾਰ ਚ ਹੀ ਦੇਣਾ ਜੀ।
ਹਾਂ ਹਾਂ। ਇਹ ਹਜ਼ਾਰ ਰੁਪਏ 'ਚ ਹੀ ਦੇਣਾ ਜੀ?
ਉਹ ਭਾਵੇਂ ਜਾ ਕੇ ਦੁਕਾਨਦਾਰ ਬਾਰਾਂ ਸੌ ਦਾ ਵੇਚੇ ਚਾਹੇ ਪੰਦਰਾਂ ਸੌ ਦਾ ਵੇਚੇ, ਜਿੰਨੇ ਮਰਜ਼ੀ ਲਓ।
ਤੇ ਭਾਜੀ, ਇਹ ਚ ਰੰਗ ਕਿੰਨੇ ਕੁ ਆ ਜਾਣਗੇ?
ਆਹ ਦੇਖੋ ਕਲਰ, ਵਾਧੂ ਕਲਰ, ਜਿੰਨੇ ਮਰਜ਼ੀ ਲਓ ਮਹਾਰਾਜ, ਰੰਗਾਂ ਦਾ ਢੇਰ ਲਾ ਦਾਂਗੇ ਆਪਾਂ ਜੀ।
ਵਾਹ ਜੀ ਵਾਹ।
ਆਹ ਲਓ ਮਹਾਰਾਜ, ਹੁਣ ਬੁਟੀਕ ਚ ਲਓ ਤੁਸੀਂ ਨਵੇਂ ਫੈਬਰਿਕ।
ਅੱਛਾ, ਇਹ ਸਫਿਸਟੀਕੇਟਡ ਪੀਸ ਆ ਗਏ ਨਾ ਸਾਰੇ ਜੀ।
ਹਾਂਜੀ, ਜਿਹੜੇ ਸਪੈਸ਼ਲ ਪੀਸ ਹੈ, ਕੱਪੜਾ ਦੇਖੋ ਇਹਦਾ, ਨਵੇਂ ਫੈਬਰਿਕ ਹੈ ਜੀ।
ਹਾਂ ਹਾਂ, ਜ਼ਬਰਦਸਤ। ਜੀ ਜੀ।
ਫਰੰਟ ਤੇ ਗਲਾ ਕੱਢਿਆ ਹੋਇਆ ਸਾਰਾ, ਘੇਰੇ ਦੇ ਉੱਪਰ ਕਢਾਈ ਹੈ ਜੀ, ਦੁਪੱਟਾ ਪੂਰਾ ਹੈਵੀ ਹੈ ਨਾਲ ਜੀ।
ਹਾਂ ਹਾਂ। ਜੀ ਜੀ। ਜੀ ਜੀ।
ਨਵੀਂ ਚੀਜ਼ ਆ, ਨਵੇਂ ਡਿਜ਼ਾਈਨ ਆ ਭਾਜੀ, ਉੱਪਰ ਵਰਕ ਕੀਤਾ ਹੋਇਆ ਸਾਰਾ।
ਮਤਲਬ ਜਿੱਦਾਂ ਲੋਕੀ ਕਈ ਪੈਚ ਲਾ ਦਿੰਦੇ ਪੈਸੇ ਬਚਾਉਣ ਵਾਸਤੇ, ਉਹ ਤਾਂ ਨਹੀਂ ਕੰਮ ਕੀਤਾ ਨਾ?
ਹਾਂਜੀ, ਨਾ ਨਾ ਨਾ, ਰੇਟ ਘਟਾਤਾ, ਇਹ ਨਹੀਂ ਵੀ ਚੀਜ਼ ਘਟਾ ਦਾਂਗੇ, ਚੀਜ਼ ਵਧੀਆ ਹੀ ਮਿਲਣੀ ਆ।
ਬਿਲਕੁਲ ਜੀ।
ਬਾਜ਼ਾਰ ਦੇ ਵਿੱਚ ਇਹ ਵੀ ਪੱਚੀ ਸੌ ਤਿੰਨ ਹਜ਼ਾਰ ਦਾ, ਆਪਣਾ ਰੇਟ ਸਿਰਫ ਇੱਕ ਹਜ਼ਾਰ ਰੁਪਏ ਦਾ।
ਇਹ
ਇੱਕ ਆਹ ਚੀਜ਼ ਦੇਖੋ ਹੁਣ ਤੁਸੀਂ, ਆਪਾਂ ਕਹਿੰਦੇ ਨਾ ਨਾਨੀਆਂ ਦਾਦੀਆਂ ਵਾਸਤੇ, ਭੂਆ ਵਾਸਤੇ, ਮਾਸੀਆਂ ਵਾਸਤੇ ਸੂਟ ਪਿਓਰ ਦੇ, ਜਿਹੜੇ ਕਹਿੰਦੇ ਸਾਨੂੰ ਸੂਟ ਪੂਰੇ ਵਧੀਆ ਚਾਹੀਦੇ ਆ ਭਾਜੀ, ਨਵੇਂ ਸਟੱਫ ਆ ਜੀ ਸਾਰੇ, ਫੈਂਸੀ ਕੱਪੜੇ ਲੱਗੇ ਹੋਏ ਆ, ਫੈਂਸੀ ਕਢਾਈਆਂ, ਕੋਈ ਲੈਂਥ ਦੀ ਪ੍ਰੋਬਲਮ ਨਹੀਂ ਆਊਗੀ।
ਜੀ ਜੀ। ਜੀ ਜੀ। ਮਤਲਬ ਕੱਪੜਾ ਪਿਓਰ ਦਾ ਆਏਗਾ ਤੇ ਹੈਵੀ ਵਰਕ ਆਏਗਾ ਨਾਲ। ਜੀ ਜੀ। ਜੀ ਜੀ।
ਦੁਪੱਟੇ ਪੂਰੇ ਸ਼ਾਨਦਾਰ ਆ, ਸਿਰ ਤੇ ਖੜਨਗੇ ਦੁਪੱਟੇ, ਇਹ ਨਹੀਂ ਵੀ ਸਿਰ ਤੇ ਨਹੀਂ ਖੜਨਗੇ ਜਾਂ ਹਲਕੇ ਕੱਪੜੇ ਹੋਣਗੇ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆ।
ਬਿਲਕੁਲ। ਹਾਂ ਹਾਂ। ਜੀ ਜੀ।
ਇਹ ਵੀ ਮਾਰਕੀਟ 'ਚ ਵਿਕਦਾ ਦੋ ਹਜ਼ਾਰ ਪੱਚੀ ਸੌ ਦਾ, ਹਜ਼ਾਰ ਰੁਪਏ ਦਾ ਸੂਟ ਦੇਣਾ। ਲਓ ਵੀਰ ਜੀ, ਇੱਕ ਆ ਨਵਾਂ ਸਟੱਫ ਆ ਗਿਆ, ਉਸ ਤੋਂ ਵੀ ਘੈਂਟ, ਪਰਫੂਲ ਦੇ ਵਿੱਚ, ਵੈਡਿੰਗ ਸਟਾਈਲ ਦੇ ਵਿੱਚ ਸੂਟ ਆ
ਹਾਂ ਹਾਂ। ਵਾਹ ਜੀ ਵਾਹ। ਅੱਛਾ, ਇਸ ਸਟੱਫ ਦੇ ਉੱਤੇ ਇਹ ਮੈਂ ਦੇਖਣ ਡਿਆ ਜਗਮਗ ਬਹੁਤ ਕਰ ਰਿਹਾ ਨਾ ਵਰਕ।
ਭਾਜੀ। ਜਗਮਗ ਹੈ ਤਾਂ ਅੱਧਾ ਸੂਟ ਆ, ਜਦੋਂ ਤੁਸੀਂ ਦੁਪੱਟਾ ਨਾਲ ਦੇਖ ਲਿਆ ਤੇ ਸੂਟ ਸਿਲਾਈ ਹੋ ਗਿਆ ਨਾ, ਇਹ ਸੂਟ ਨੂੰ ਲਹਿੰਗਿਆਂ ਨੂੰ ਵੀ ਫੇਲ ਕਰ ਦੇਗਾ, ਚਾਰ ਚੰਦ ਲੱਗ ਜਾਣਗੇ ਤੇ ਲੋਕ ਪੁੱਛ।
ਵਾਹ ਜੀ, ਕੀ ਬਾਤ ਹੈ ਜੀ। ਜੀ ਜੀ। ਇਹ ਰੇਟ ਵੱਲੋਂ ਵੀ ਤੁਸੀਂ ਕਿਤੇ ਲਹਿੰਗੇ ਦੇ ਬਰਾਬਰ ਤੇ ਨਹੀਂ ਕੀਤਾ ਇਹ?
ਭਾਜੀ ਫੇਰ ਗੱਲ ਉੱਥੇ ਫੇਰ ਤੁਸੀਂ ਲਿਆਉਨੇ ਰੇਟ ਦੀ, ਤੁਹਾਨੂੰ ਕਹਤਾ ਹਜ਼ਾਰ ਰੁਪਈਆ ਤਾਂ ਹਜ਼ਾਰ ਹੀ ਲੈਣਾ ਬਸ, ਗਿਆਰਾਂ ਸੌ ਵੀ ਨਹੀਂ ਲੈਣਾ ਕਿਸੇ ਕੋਲੋਂ, ਬਸ ਇੱਕ ਹਜ਼ਾਰ ਰੁਪਈਆ ਲੈਣਾ, ਲੋਕਾਂ ਨੂੰ ਖੁਸ਼ ਕਰ ਦੇਣਾ ਜੀ।
ਬਾ ਇੱਕ ਮਿੰਟ ਭਾਜੀ, ਹਜ਼ਾਰ ਰੁਪਏ ਲੈਣਾ ਇਹਦਾ ਵੀ।
ਆ ਗਏ ਜਿਵੇਂ ਕੁੜੀਆਂ ਕਹਿੰਦੀਆਂ ਨਾ ਮੇਰੇ ਨਾਲ ਦਾ ਸੂਟ ਪਾਇਆ ਨਾ ਹੋਵੇ,
ਇਹ ਜਿੱਦਾਂ ਆਪਾਂ ਕਹਿੰਦੇ ਆ ਜੀ ਆਨਲਾਈਨ ਫੇਸਬੁੱਕ ਇੰਸਟਾਗ੍ਰਾਮ ਤੇ ਦੇਖ ਕੇ ਡਰੈਸ ਬਣਾਣੀ।
ਹਾਂਜੀ ਉਹ ਵਾਲੇ ਸੂਟ ਕੁੜੀਆਂ ਨੂੰ ਹੁੰਦਾ ਮੇਰੇ ਨਾਲ ਦਾ ਪਾਇਆ ਨਾ ਹੋਵੇ।
ਜੀ ਜੀ ਜੀ।
ਦੇਖੋ ਦੁਪੱਟੇ, ਕਲਰ ਦੇਖੋ, ਪ੍ਰੀਮੀਅਮ ਕਲਰ ਆ ਸਾਰੇ ਫੈਂਸ।
ਵਾਹ ਜੀ ਵਾਹ। ਜੀ ਜੀ ਜੀ। ਮਤਲਬ ਕੁਆਲਿਟੀ ਵੀ ਪ੍ਰੀਮੀਅਮ ਹੈ ਸਾਰੀ।
ਭਾਜੀ ਕੁਆਲਿਟੀ ਤਾਂ ਹੈਗੀ ਹੈਗੀ ਆ, ਕਲਰ ਕੁਆਲਿਟੀ ਹਰੇਕ ਚੀਜ਼ 'ਚ ਲਾਜਵਾਬ ਆ। ਦੇਖੋ ਡਿਜ਼ਾਈਨ, ਕੋਈ ਲੈਂਥ ਦੀ ਪ੍ਰੋਬਲਮ ਨਹੀਂ ਆਊਗੀ, ਯਾਨੀ ਸੂਟ ਪਾਇਆ ਮੂੰਹੋਂ ਬੋਲੂਗਾ।
ਜੀ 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 ਜੀ। ਹਾਂ ਹਾਂ। ਜੀ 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 ਜੀ।
ਕਲਰ ਦੇਖੋ ਸਾਰੇ ਐਨ ਆਰ I shade.
ਇਹ ਰੇਟ ਨਾ ਕਿਤੇ ਰੇਟ ਵੀ ਬੋਲਦਾ ਹੋਵੇ ਵੀ ਯਾਰ ਤਿੰਨ ਹਜ਼ਾਰ ਦਾ ਜਾਂ ਚਾਰ ਹਜ਼ਾਰ ਦਾ ਕਿਤੇ।
ਵੀਰ ਜੀ ਜੇ ਸੂਟ ਐਨ ਆਰ ਆਈ ਵਾਲੇ ਆ ਨਾ ਤੇ ਰੇਟ ਆਪਣੇ ਪੰਜਾਬ ਵਾਲੇ ਹੀ ਆ, ਰੇਟ ਨਹੀਂ ਐਨ ਆਰ ਆਈ ਵਾਲੇ ਹੈਗੇ, ਹਜ਼ਾਰ ਰੁਪਈਏ 'ਚ ਵੀ।
ਹਾਂ ਹਾਂ। ਇਹ ਕੀ ਰੇਟ ਦੇਣਾ ਹੈ?
ਇੱਕ ਆਹ ਚੀਜ਼ ਦੇਖੋ ਭਾਜੀ, ਨਵਾਂ ਸਟਾਫ ਆਇਆ ਡਿਜੀਟਲ ਦੋ ਬਾਈ ਦੋ ਦਾ Stuff Premium quality ਦੇ ਵਿੱਚ।
ਜੀ ਜੀ ਡਿਜੀਟਲ ਦੇ ਵਿੱਚ ਆ ਗਿਆ। okay. ਹਾਂ ਹਾਂ ਨਾਲ ਆ ਗਿਆ ਜ਼ਬਰਦਸਤ ਦੁਪੱਟਾ।
ਆਹ ਦੇਖੋ ਨਾਲ ਦੁਪੱਟਾ। ਹਾਂਜੀ, ਪੂਰਾ ਫੈਂਸੀ ਦੁਪੱਟਾ। ਕੰਮ ਦੇਖੋ, ਨਲਕੀ ਦਾ ਕੰਮ ਹੋਇਆ ਹੋਇਆ ਭਾਜੀ ਸਾਰਾ, ਹੈਂਡ ਵਰਕ ਹੋਇਆ ਹੋਇਆ ਸਾਰਾ ਵਿੱਚ।
ਬਿਲਕੁਲ ਜੀ। ਜੀ ਜੀ ਹਾਂ।
ਪ੍ਰੀਮੀਅਮ ਰੇਂਜ ਆ, ਪ੍ਰੀਮੀਅਮ ਕੁਆਲਿਟੀ ਆ, ਰੇਟ ਇਹ ਵੀ ਹਜ਼ਾਰ ਰੁਪਈਆ।
ਤੇ ਭਾਜੀ ਮੈਨੂੰ ਇੱਕ ਗੱਲ ਦੱਸੋ, ਜਿਹੜੇ ਅੱਜ ਕੱਲ੍ਹ ਬ੍ਰਾਈਡਲ ਸੂਟ, ਪਾਰਟੀ ਵੀਅਰ ਛੇ ਛੇ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਸੂਟ ਵਿਕਦੇ ਬਾਜ਼ਾਰ 'ਚ, ਉਹ ਵੀ ਹੈ ਆਪਣੇ ਕੋਲ?
ਹਾਂਜੀ, ਵਾਧੂ ਵੀਰੇ, ਦਸ ਦਸ ਹਜ਼ਾਰ ਵਾਲੇ ਸੂਟ ਵੀ ਦਿਖਾਉਣਾ ਤੁਹਾਨੂੰ, ਉਹ ਵੀ ਅੱਧ ਮੁੱਲ 'ਚ।
ਜੀ ਜੀ ਹਾਂ ਹਾਂ
ਇਹ ਇੱਧਰ ਦੇਖੋ ਵੀਰ ਜੀ ਸੂਟ ਹੁਣ ਜਿਹੜਾ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦਾ ਸੂਟ ਵਿਕਦਾ ਬਾਜ਼ਾਰ ਦੇ ਵਿੱਚ, ਤੇਰਾਂ ਹਜ਼ਾਰ, ਦੁਪੱਟੇ ਨਾਲ ਪੂਰੇ ਹੈਵੀ, ਬਾਜੂ ਪੂਰੇ ਹੈਵੀ।
ਹਾਂ ਹਾਂ ਅੱਛਾ, ਇਹ ਹੈਵੀ ਵਰਕ। ਜੀ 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 ਕੀ ਬਾਤ ਹੈ ਜੀ।
ਦੇਖੋ ਦੁਪੱਟੇ ਪਣੇ, ਦੇਖੋ ਦੁਪੱਟਿਆਂ ਦੇ ਮਹਾਰਾਜ, ਸਾਰਾ ਪਿਓਰ ਹੈਂਡ ਵਰਕ, ਕੋਈ ਮਿਕਸ ਨਹੀਂ, ਕੋਈ ਕਾਪੀ ਨਹੀਂ, ਕੋਈ ਕੁਛ ਨਹੀਂ ਭਾਜੀ।
ਅੱਛਾ, ਦੁਪੱਟਿਆਂ ਤੇ ਵੀ ਹੈਂਡ ਵਰਕ ਹੈ। ਜੀ ਜੀ
ਹੁਣ ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਉਣ ਲੱਗਾ ਨਾ, ਕੋਈ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਸਾਰੇ ਅੱਧ ਰੇਟ 'ਚ, ਜਿਹੜਾ ਮਰਜ਼ੀ ਚੱਕ ਲਓ, ਸਾਰੇ ਅੱਧ ਅੱਧ ਰੇਟ 'ਚ।
ਹਾਂ, ਸਾਰੇ ਅੱਧੇ ਰੇਟਾਂ 'ਚ ਹੈ। ਇਹ 'ਚ ਦਿਖਾਓ ਭਾਈ, ਪੰਜ ਸੱਤ ਡਿਜ਼ਾਈਨ ਤਾਂ ਦਿਖਾਓ ਇਹਦਾ।
ਮੈਂ ਕਹਿੰਦਾ ਜਿੰਨੇ ਮਰਜ਼ੀ ਲਿਆ ਪੁੱਤ, ਦਿਖਾ ਸਾਰੇ ਡਿਜ਼ਾਈਨ। ਇੱਧਰ ਦੇਖੋ ਸੂਟ, ਸੂਟ ਇਹੋ ਜਿਹੇ ਹੋਣਗੇ ਵੀਰ ਜੀ, ਲੋਕ ਖੜ ਖੜ ਵੇਖਣਗੇ ਸੂਟ।
ਜੀ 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 ਤੇ ਡਿਜ਼ਾਈਨ ਸਾਰੇ ਲੇਟੈਸਟ ਹੋਣਗੇ ਨਾ?
ਮੈਂ ਕਹਿੰਦਾ ਇੱਕ ਤੋਂ ਇੱਕ ਡਿਜ਼ਾਈਨ ਵਧੀਆ ਦੇਵਾਂਗੇ, ਹਰੇਕ ਦਾ ਵਰਕ ਅਲੱਗ-ਅਲੱਗ ਆ, ਸਟੱਫ ਅਲੱਗ-ਅਲੱਗ ਆ, ਕਢਾਈ ਅਲੱਗ-ਅਲੱਗ ਆ।
ਵਾਹ ਜੀ ਵਾਹ। ਜੀ ਜੀ ਅੱਛਾ, ਇਹ ਬਾਜੂ ਵਰਕ ਨਾਲ ਆਣੇ ਹੀ ਆਣੇ ਨਾ ਜੀ?
ਹਾਂਜੀ, ਬਾਜੂ ਵੀ ਆਉਣਗੇ ਭਾਜੀ, ਦੁਪੱਟੇ ਵੀ ਨਾਲ ਪ੍ਰੀਮੀਅਮ ਵਰਕ ਆ ਸਾਰੇ।
ਦੁਪੱਟੇ ਵੀ ਸਾਰੇ ਹੈਂਡ ਵਰਕ ਵਾਲੇ।
ਹਾਂ, ਪਰਲ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ ਸਾਰਾ, ਨਕਾਸ਼ੀ ਦਾ ਕੰਮ ਹੋਇਆ ਹੋਇਆ।
ਜੀ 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 ਹਾਂ ਹਾਂ ਜੀ ਜੀ
ਆਹ ਦੇਖੋ ਡਿਜ਼ਾਈਨ ਦੇਖੋ, ਜਿਹੜੇ ਅੱਜ ਕੱਲ ਇੰਸਟਾਗ੍ਰਾਮ ਤੇ ਚੱਲਦੇ ਆ ਲੋਕ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਤਿਆਰ ਕਰਾਉਂਦੇ ਸੂਟ।
ਓਹੋ, ਵਾਹ ਜੀ ਵਾਹ।
ਕੋਈ ਕਹਿੰਦਾ ਮੈਂ ਫਗਵਾੜਿਓਂ ਕਰਾਇਆ, ਕੋਈ ਕਹਿੰਦਾ ਮੈਂ ਚੰਡੀਗੜ੍ਹੋਂ ਕਰਾਇਆ, ਕੋਈ।
ਇਹ ਆ ਗਿਆ ਜੰਗਲ ਥੀਮ ਆ ਗਈ ਨਾ ਸਾਰੀ।
ਹਾਂਜੀ, ਜੰਗਲ ਥੀਮ ਆ। ਦੇਖੋ ਸੂਟ, ਕੋਈ ਮਰਜ਼ੀ ਸੂਟ ਲੈ ਲਓ, ਸਾਰੇ ਅੱਧ ਰੇਟ ਤੇ ਮਿਲਨੇ ਭਾਜੀ।
ਜੀ ਜੀ
ਦੇਖੋ, ਕੋਈ ਪੰਜ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਦਸ ਹਜ਼ਾਰ, ਅੱਧ ਰੇਟ ਤੇ ਸਾਰੇ ਸੂਟ।
ਵਾਹ ਜੀ ਵਾਹ, ਜ਼ਬਰਦਸਤ ਭਾਜੀ।
ਆਹ ਦੇਖੋ ਔਰੇਂਜ ਕਲਰ
ਜੀ ਜੀ ਅੱਛਾ, ਔਰੰਜ ਮੈਂ ਲਾਇਆ ਹਿਸਾਬ, ਇਹਦੀ ਡਿਮਾਂਡ ਸਭ ਤੋਂ ਵੱਧ ਰਹਿੰਦੀ ਨਾ ਜੀ?
ਭਾਜੀ, ਸਭ ਤੋਂ ਪਹਿਲਾਂ ਵਿਕਦਾ ਹੀ ਔਰੇਂਜ।
ਹਾਂ,
ਬਿਲਕੁਲ ਸਹੀ ਤੁਸੀਂ ਕਿਹਾ, ਔਰੇਂਜ ਤਾਂ ਖੜਦਾ ਹੀ ਨਹੀਂ।
ਬਿਲਕੁਲ ਜੀ।
ਜਿਹੜੇ ਕਸਟਮਰ ਨੇ ਔਰੇਂਜ ਸੂਟ ਵੇਖ ਲਿਆ, ਕਹੂਗਾ ਮੈਨੂੰ ਇੱਕ ਹੋਰ ਔਰੇਂਜ ਹੀ ਦਿਖਾ ਦਿਓ ਬਸ।
ਉੱਤੋਂ ਐਡਾ ਸੋਨੇ ਤੋਂ ਸੁਹਾਗਾ ਵਰਕ ਕੀਤਾ ਹੋਵੇ, ਨਾਲ ਆ ਜੇ ਹੈਵੀ ਦੁਪੱਟਾ।
ਮਾਰਾ ਪ੍ਰੀਮੀਅਮ ਵਰਕ ਆ ਸਾਰਾ, ਸੁੱਚੇ ਦਾ ਕੰਮ ਆ ਸਾਰਾ। ਦੁਪੱਟੇ ਦੇਖੋ ਤੁਸੀਂ ਨਾਲ, ਲਾਈਟ weight ਕੁਆਲਿਟੀਆਂ ਸਾਰੀਆਂ, ਲੋਕਲ ਮੇਡ ਕੋਈ ਨਹੀਂ ਹੋਊਗਾ।
ਜੀ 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 ਹਾਂ ਹਾਂ ਬਿਲਕੁਲ।
ਸੁਪਰ ਡੂਪਰ ਹਿੱਟ ਵਾਲੇ ਸੂਟ ਸਾਰੇ ਦਿਖਾ ਰਿਹਾ। ਆਹ ਦੇਖੋ ਪੀਸ, ਸੂਟ ਦੇਖੋ ਭਾਜੀ,
ਜੀ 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 ਵਾਹ ਜੀ ਵਾਹ। ਓਹ,
ਅੱਖਾਂ ਖੜੀਆਂ ਰਹਿ ਜਾਂਦੀਆਂ ਭਾਜੀ।
ਮੈਂ ਉਹੀ ਦੇਖਦਾ ਪਿਆ, ਜੰਗਲ ਥੀਮ ਦੇ ਵਿੱਚ ਲੋਕੀ ਕਹਿੰਦੇ ਇੱਕ ਸੂਟ ਨਹੀਂ ਮਿਲਦਾ, ਆਪਾਂ ਤਿੰਨ ਤਿੰਨ ਚਾਰ ਚਾਰ ਸੂਟ ਦਿਖਾਈ ਜਾਂਦੇ।
ਦੇਖੋ ਪੀਸ। ਹਾਂਜੀ, ਪੰਜਾਹ ਡਿਜ਼ਾਈਨ ਲੈ ਲਓ, ਸਾਰਾ ਮਿਰਰ ਵਰਕ ਦੇ ਪੰਜਾਹ ਡਿਜ਼ਾਈਨ।
ਅੱਛਾ, ਪੰਜਾਹ ਡਿਜ਼ਾਈਨ।
ਇੱਧਰ ਦੇਖੋ ਵੀਰੇ, ਕੰਮ ਦੇਖੋ, ਦੁਪੱਟੇ ਦੇਖੋ, ਇੱਕ ਤੋਂ ਇੱਕ ਸ਼ਾਨਦਾਰ।
ਵਾਹ ਜੀ ਵਾਹ। ਜੀ ਜੀ
ਆ ਲਓ, ਪੂਰੇ ਹੈਵੀ ਸੂਟ, ਨੰਦਾਂ ਵਾਲੇ ਸੂਟ ਜਿਹਨੂੰ ਕਹਿ ਦਿੰਦੇ ਆਪਾਂ ਇਹ।
ਹਾਂ ਹਾਂ ਬਿਲਕੁਲ, ਜਿਹੜੀ ਵਿਆਹ ਵਾਲੀ ਕੁੜੀ ਨੇ ਪਾ ਕੇ ਬਹਿਣਾ ਹੈ।
ਹਾਂਜੀ, ਇਹ ਭਾਵੇਂ ਸੌ ਡਿਜ਼ਾਈਨ ਲੈ ਲਓ ਮੇਰੇ ਕੋਲੋਂ। ਆ ਲਓ,
ਇਹ ਤਾਂ ਭਾਜੀ ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਆਉਂਦੇ ਯਾਰ।
ਪੱਚੀ ਪੱਚੀ ਹਜ਼ਾਰ ਦੇ ਵਿਕੀ ਜਾਂਦੇ ਭਾਜੀ ਵੱਡੇ ਸ਼ਹਿਰਾਂ 'ਚ ਆਮ।
ਹਾਂ ਹਾਂ
ਇਹ ਬਾਜ਼ਾਰ ਦੇ ਰੇਟ ਦੇ ਹਿਸਾਬ ਨਾਲ ਨਹੀਂ ਆਪਾਂ ਵੇਚਣਾ, ਆਪਾਂ ਅੱਧ ਰੇਟ 'ਚ ਹੀ ਦੇਣੇ ਆ ਸਾਰੇ। ਕੋਈ ਮਰਜ਼ੀ ਸੂਟ ਲੈ ਲਓ, ਦੁਪੱਟਾ ਵੇਖੋ ਨਾਲ ਦੇਖੋ।
ਸਾਰੇ ਅੱਧ ਰੇਟ 'ਚ ਨੇ। ਉਹ ਜਾਲ ਦੁਪੱਟਾ ਆ ਗਿਆ ਨਾ ਜੀ।
ਮੈਂ ਕਹਿੰਦਾ ਜੀ ਯਾਦ ਕਰਨਗੇ ਲੋਕ ਵੀ ਸੂਟ ਲਿਆਂਦੇ Sukh Di Hatti ਤੋਂ, ਇੰਨੇ ਵਧੀਆ ਵੈਰਾਈਟੀ ਆ, ਇੰਨੇ ਸੋਹਣੇ ਡਿਜ਼ਾਈਨ ਆ।
ਕੀ ਬਾਤ ਹੈ ਜੀ ਜੀ
ਇੱਕ ਤੁਹਾਨੂੰ ਮੈਂ ਨਵੀਆਂ ਚੀਜ਼ਾਂ ਦਿਖਾਉਣਾ ਹੁਣ ਜਿਹੜੀਆਂ ਮਾਰਕੀਟ 'ਚ ਨਹੀਂ ਮਿਲਣੀਆਂ।
ਹਾਂ ਜੀ ਜੀ
ਆਹ ਲਓ, ਬਰਬਰੀ ਨਵੇਂ ਕੱਪੜੇ।
ਅੱਛਾ, ਬਰਬਰੀ ਦਾ ਕੱਪੜਾ ਆ ਗਿਆ, ਹੈਂਡ ਵਰਕ ਦਾ ਕੰਮ ਆ ਗਿਆ।
ਹਾਂਜੀ, ਇਹ ਉਹ ਚੀਜ਼ਾਂ ਹੈ ਜਿਹੜੀਆਂ ਕੁੜੀਆਂ ਕਹਿੰਦੀਆਂ ਮੇਰੇ ਨਾਲ ਦਾ ਸੂਟ ਕਿਸੇ ਦੇ ਪਾਇਆ ਨਾ ਹੋਵੇ।
ਜੀ ਜੀ ਅੱਛਾ, ਵੀ ਡਿਜ਼ਾਈਨ ਦੇ ਵਿੱਚ ਆ ਗਿਆ ਨਾ।
ਵੀ ਡਿਜ਼ਾਈਨ, ਡਬਲ ਸ਼ੇਡ, ਨਵੇਂ ਸਟੱਫ, ਨਵਾਂ ਵਰਕ, ਨਵਾਂ ਸਟਾਈਲ।
ਜੀ ਜੀ ਹਾਂ ਹਾਂ ਮਤਲਬ ਇਹ ਜਿਹਦੀਆਂ ਸਿੰਗਲ ਸਿੰਗਲ ਬੈੱਡ ਸ਼ੀਟ ਹੁੰਦੀ, ਓਡੇ ਓਡੇ ਦੁਪੱਟੇ ਆ ਜੀ।
ਦੁਪੱਟੇ ਦੇਖੋ ਇਹਨਾਂ ਦੇ, ਢਾਈ ਢਾਈ ਮੀਟਰ ਦੇ ਦੁਪੱਟੇ ਆ ਜੀ, ਕਲਾਸ ਚੀਜ਼ਾਂ। ਮਹਾਰਾਜ, ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਨਾ, ਚੰਡੀਗੜ੍ਹ ਜਾ ਕੇ ਤੁਹਾਨੂੰ ਸੂਟ ਮਿਲਣਾ ਇਹ।
ਹਾਂ ਹਾਂ। ਉਹ ਵੀ ਮੇਰੇ ਹਿਸਾਬ ਨਾਲ ਪੰਜ ਸੱਤ ਹਜ਼ਾਰ ਦਾ ਮਿਲੇਗਾ।
ਦਸ ਹਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ ਤੇ ਆਪਾਂ ਅੱਧ ਮੁੱਲ ਦੇ ਵਿੱਚ ਦੇਣੇ ਆ ਸਾਰੇ ਕੱਪੜੇ ਦੇ।
ਵਾਹ ਜੀ, ਕੀ ਬਾਤ ਹੈ ਜੀ, ਜ਼ਬਰਦਸਤ ਜੀ, ਜ਼ਬਰਦਸਤ।
ਕੰਮ ਦੇਖੋ ਤੁਸੀਂ ਵੀਰੇ, ਸੂਟ ਬਹੁਤ ਪਾਏ ਹੋਣਗੇ ਲੋਕਾਂ ਨੇ, ਪਰ ਜਿਹੜੇ ਮੈਂ ਤੁਹਾਨੂੰ ਕੱਪੜੇ ਆ ਦੇਖੋ ਹੁਣ, ਜਿਹੜੇ ਕਹਿੰਦਾ ਮੇਰੇ ਨਾਲ ਦਾ ਸੂਟ ਨਾ ਪਾਇਆ ਹੋਵੇ, ਦੇਖੋ ਕੱਪੜਾ।
ਬਿਲਕੁਲ ਜੀ। ਹਾਂ ਜੀ ਜੀ ਜੀ, ਕੀ ਬਾਤ ਹੈ, ਜ਼ਬਰਦਸਤ ਭਾਜੀ।
ਦੇਖਿਆ ਭਾਜੀ ਕੱਪੜਾ ਕਦੀ ਇਹੋ ਜਿਹਾ? ਐ ਨਾ ਕਿ ਜੇ ਮੈਂ ਤੁਹਾਨੂੰ ਪੁੱਛਣ ਲੱਗਾ, ਪਰ ਕੱਪੜਾ ਦੇਖੋ।
ਨਹੀਂ ਨਹੀਂ, ਬਹੁਤ ਜ਼ਬਰਦਸਤ ਕੁਆਲਿਟੀ ਭਾਜੀ ਯਾਰ।
ਤੇ ਜੇ ਇਹਦੇ ਰੰਗ ਦਿਖਾ ਦੇ ਨਾ ਤੁਹਾਨੂੰ ਮੈਂ ਤੇ ਐ ਭਾਜੀ ਰੰਗ ਮੈਂ ਤੁਹਾਨੂੰ ਦਿਖਾ ਹੀ ਦਿੰਨਾ, ਇੱਕ ਮਿੰਟ ਲੱਗਣਾ ਪੁੱਤਰ, ਰੰਗ ਕੱਢ।
ਹਾਂ ਹਾਂ। ਇਹ ਕਿੰਨੇ ਕਿੰਨੇ ਰੰਗ ਆਣਗੇ, ਐਸਟੀਮੇਟ ਉਹਦੀ ਦੱਸ ਦਿਓ ਭਾਜੀ। ਜੀ ਜੀ ਵਾਹ।
ਇਹ ਨੇ ਵੀ ਪੁਰਾਣੇ ਰੰਗ ਹੋਣਗੇ ਸਾਰੇ, ਨਿਊ ਚਾਰਟ, ਨਿਊ ਕਲਰ।
ਹਾਂ ਹਾਂ
ਜਿਹੜੇ ਕਸਟਮਰ ਕਹਿੰਦੇ ਨਾ ਮੇਰੇ ਨਾਲ ਦਾ ਸੂਟ ਕਿਤੇ ਪਾਇਆ ਨਾ ਹੋਵੇ, ਉਹ ਚੀਜ਼ਾਂ ਮਿਲਣਗੀਆਂ Sukh Di Hatti ਤੋਂ, ਲਿਖ ਕੇ ਦੇਵਾਂਗੇ ਵੀਰ ਜੀ।
ਹਾਂ ਹਾਂ। ਪਾਇਆ ਨਾ ਹੋਵੇ, ਮਤਲਬ ਜਗਮਗ ਕਰਦੇ ਸੂਟ ਤੇ ਰੇਟ ਵੀ ਅੱਧੇ ਰੇਟ।
ਬਾਘੇ ਪੁਰਾਣੇ ਚੋਂ ਸੂਟ ਮਿਲ ਜੇ, ਸੂਟ ਫ੍ਰੀ ਦੇ ਦਾਂਗੇ, ਇੰਨੀ ਗਰੰਟੀ ਆ ਆਪਣੀ।
ਕੀ ਬਾਤ ਹੈ, ਵਾਹ ਜੀ ਵਾਹ।
ਦੇਖੋ ਸੂਟ,
ਵੀਰ ਜੀ, ਕਰੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਐਡਰੈਸ ਵੀ ਨੋਟ ਕਰ ਲਓ ਵੀਰ ਜੀ, Sukh Di Hatti, Nihal Singh ਵਾਲਾ ਰੋਡ, ਬਾਘਾ ਪੁਰਾਣਾ, ਮੋਗਾ ਡਿਸਟ੍ਰਿਕਟ। ਤੇ ਮੋਬਾਈਲ ਨੰਬਰ ਵੀ ਨੋਟ ਕਰ ਲਓ ਵੀਰ ਜੀ, ਸਤਾਨਵੇਂ ਅੱਠ ਇੱਕ ਪੰਜ ਜ਼ੀਰੋ ਜ਼ੀਰੋ ਚਾਰ ਜ਼ੀਰੋ ਚਾਰ।